ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਮਝੇ ਨਾ ਸਮਝ ਕੌਣ ਤੁਸੋ ਬਾਤ ਕਰੇ, ਐਸੇ ਕਹਾਂ ਸ਼ੰਭੂ ਨਾਥ ਮੇਰੋ ਪੈ ਸਿਟੋ ਹੈ। ਗੋਰਖ ਨ ਬੂਝੋ ਕੈਸੇ ਪੈਣ ਤਿਨ ਕੈ ਸੁਨੈ ਮਾਨੇ ਉਪਦੇਸ਼। ਕਹੋ ਮਨ ਮੈਂ ਨਾ ਲਾਗਿਓ ਹੈ।
ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪਰਿਆ ਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਜ਼ਾਹਰ ਹਜ਼ੂਰ, ਹਾਜ਼ਰ ਹਜ਼ੂਰ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਮੇਰ ਪਰਬਤ ਤੇ ਨੇ। ਇਹਨਾਂ ਨੂੰ ਇਥੋਂ ਭਜਾਉਣ ਦੇ ਲਈ ਜਾਂ ਇਹਨਾਂ ਨੂੰ ਆਪਣਾ ਚੇਲਾ ਬਣਾਉਣ ਦੇ ਲਈ ਗੋਰਖਨਾਥ ਨੇ ਆਪਣਾ ਚੇਲਾ ਘੱਲਿਆ ਸੀ ਸ਼ੰਭੂਨਾਥ।
ਸ਼ੰਭੂਨਾਥ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਸਵਾਲ ਜਵਾਬ ਕੀਤੇ, ਸਤਿਗੁਰਾਂ ਨੇ ਉਹਨਾਂ ਦਾ ਜਵਾਬ ਦਿੱਤਾ। ਤਾਂ ਹੁਣ ਸ਼ੰਭੂਨਾਥ ਦੇ ਸਮਝ ਦੇ ਵਿੱਚ ਨਹੀਂ ਆ ਰਿਹਾ ਕਿ ਮੈਂ ਇਹਨੂੰ ਇੱਥੋਂ ਭਜਾਵਾਂ ਜਾਂ ਇਹਨੂੰ ਆਪਣਾ ਚੇਲਾ ਬਣਾਵਾਂ। ਨਾ ਕਿਸੇ ਪੱਖੋਂ ਇਹ ਡਰਿਆ ਹੈ ਅਤੇ ਨਾ ਹੀ ਸਾਡੇ ਗਿਆਨ ਦਾ ਸਾਡੀਆਂ ਗੱਲਾਂ ਤੇ ਤੇ ਕੋਈ ਬਹੁਤਾ ਪ੍ਰਭਾਵ ਪੈ ਰਿਹਾ ਹੈ। ਇਤਨੀ ਸਾਡੇ ਕੋਲ ਕਲਾ ਹੈ ਨਹੀਂ ਕਿ ਜਿਤਨੀ ਇਹਦੇ ਕੋਲ ਹੈ, ਇਹਦੇ ਕੋਲ ਜਵਾਬ ਨਹੀਂ। ਤਾਂ ਸ਼ੰਭੂਨਾਥ ਨੇ ਆਪਣੇ ਗੋਰਖਨਾਥ ਦੀ ਰੱਜ ਕੇ ਸਿਫਤ ਕੀਤੀ। ਸਾਡਾ ਗੋਰਖਨਾਥ ਨਾਥਾਂ ਦਾ ਨਾਥ, ਜਤੀਆਂ ਦਾ ਜਤੀ, ਸਿੱਧਾਂ ਦਾ ਸਿੱਧ, ਇੱਦਾਂ ਦੇ ਬੜੇ ਉਹਨੇ ਅਲਫਾਜ਼ ਆਪਣੇ ਗੁਰੂ ਦੇ ਲਈ ਵਰਤੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਹਿੰਦੇ ਕਿ ਜਤੀ ਉਹ ਹੈ ਜਿਹੜਾ ਆਪਣੇ ਨਾਲ ਮਨ ਨੂੰ ਵੀ ਸਾਧ ਲੈਂਦਾ ਹੈ, ਮਨ ਨੂੰ ਵੀ ਜਤ ਸੱਤ ਦੇ ਨਾਲ ਰੱਖ। ਜੇ ਤਨ ਕਰਕੇ ਜਤੀ ਬਣਿਆ ਜਾ ਸਕਦਾ ਤਾਂ ਮਨ ਕਰਕੇ ਵੀ ਬਣਿਆ ਜਾ ਸਕਦਾ ਹੈ। ਤਨ ਕਰਕੇ ਤਾਂ ਲੱਖਾਂ ਯਤਨ ਕਰ ਲਏ ਨੇ ਤੁਸੀਂ, ਪਰ ਮਨ ਕਰਕੇ ਯਤਨ ਤੁਸੀਂ ਰਤਾ ਭਰ ਵੀ ਨਹੀਂ ਕੀਤਾ। ਮਨ ਤੁਹਾਡਾ ਉੱਥੇ ਹੀ ਬੁਰਾਈਆਂ ਲੋਚਦਾ ਹੈ ਕਿ ਸਾਡੇ ਬਰਾਬਰ ਕੋਈ ਆ ਨਾ ਜਾਵੇ ਦੁਨੀਆ ਦਾ, ਸਾਡੇ ਬਰਾਬਰ ਕੋਈ ਬਹਿ ਨਾ ਜਾਵੇ, ਸਾਨੂੰ ਕੋਈ ਸਵਾਲ ਨਾ ਕਰ ਸਕੇ। ਇਹਦੇ ਕਰਕੇ ਤੁਸੀਂ ਪਹਾੜ ਦੀ ਚੋਟੀ ਤੇ ਆ ਗਏ ਹੋ, ਰਿੱਧੀਆਂ ਸਿੱਧੀਆਂ ਤੁਸਾਂ ਨੇ ਹਾਸਲ ਕਰ ਲਈਆਂ ਨੇ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਜਵਾਬ ਦੇ ਰਹੇ ਨੇ, ਹੁਣ ਜਿਹੜਾ ਸ਼ੰਭੂਨਾਥ ਹੈ, ਸਤਿਗੁਰਾਂ ਨੇ ਹਰ ਇੱਕ ਗੱਲ ਦਾ ਜਵਾਬ ਦਿੱਤਾ, ਸ਼ੰਭੂਨਾਥ ਦੀ ਇੱਕ ਨਾ ਪੇਸ਼ ਗਈ। ਲੱਖਾਂ ਯਤਨ ਕੀਤੇ ਨੇ, ਮੈਂ ਇੱਦਾਂ ਕਰਾਂ, ਮੈਂ ਇੱਦਾਂ ਕਰਾਂ, ਪਰ ਇੱਕ ਵੀ ਪੇਸ਼ ਨਾ ਚੱਲੀ। ਇਹ ਆਪਣੇ ਗੋਰਖਨਾਥ ਗੁਰੂ ਦੇ ਕੋਲ ਆਇਆ। ਹੁਣ ਕਿਸ ਤਰੀਕੇ ਦੇ ਨਾਲ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਰੇ ਦੱਸ ਰਹੇ ਆ, ਆਓ ਪ੍ਰੇਮ ਸਹਿਤ ਅੱਗੇ ਲੜੀ ਨੂੰ ਸਰਵਣ ਕਰੀਏ।
ਕਵਿਤ ਸਮਝੇ ਨਾ ਸਮਝ ਕੌਣ ਤੁਸ ਬਾਦ ਕਰੇ। ਐਸੇ ਕਹੈ ਸ਼ੰਭੂ ਨਾਥ ਮੇਰੋ ਪੈਸ ਹੈ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਗੱਲਾਂ ਕਰਕੇ ਇਹ ਸੁਮੇਰ ਪਰਬਤ ਤੇ ਪਹੁੰਚ ਗਏ। ਅੱਗੇ ਗੋਰਖਨਾਥ ਉਡੀਕ ਦੇ ਵਿੱਚ ਬੈਠਾ ਸੀ ਕਿ ਮੇਰਾ ਲਾਡਲਾ ਚੇਲਾ ਜਿਹਦੇ ਕੋਲ ਕਲਾ ਬੜੀ ਹੈ, ਗਿਆਨ ਬੜਾ, ਸ਼ੰਭੂਨਾਥ ਦੇ ਕੋਲ ਹੰਕਾਰੀ ਬੜਾ, ਤਾਂ ਉਹ ਗਿਆ ਨਾਨਕ ਦੇ ਨਾਲ ਗੱਲਬਾਤ ਕਰਨ ਦੇ ਲਈ। ਉਡੀਕ ਸੀ, ਮੰਡਲੀ ਨੂੰ ਉਡੀਕ ਹੈ। ਤਾਂ ਜਦੋਂ ਸ਼ੰਭੂਨਾਥ ਗਿਆ ਉੱਥੇ, ਗੋਰਖਨਾਥ ਨੇ ਪੁੱਛਿਆ, ਪੁੱਤਰਾ ਦੱਸ ਕੀ ਬਣਿਆ ਉੱਥੇ ਤੂੰ ਜੋ ਨਾਨਕ ਨੂੰ ਸਮਝਾਉਣ ਚੱਲਿਆ ਸੀ? ਤਾਂ ਇਹ ਕਹਿਣ ਲੱਗਾ, ਸਮਝ ਸਮਝੈ ਨਾ ਸਮਝਾਇਓ ਕੌਣ ਤੈਸੋ ਬਾਤ। ਕਹਿੰਦੇ ਉਹਨੂੰ ਸਮਝਾਉਣ ਵਾਲਾ ਕਿਹੜਾ ਹੈ?
ਨਾ ਤਾਂ ਬਾਦ ਕਰਕੇ ਕੋਈ ਝਗੜਾ ਕਲੇਸ਼ ਕਰਕੇ ਉਹਨੂੰ ਜਿੱਤਿਆ ਜਾ ਸਕਦਾ ਅਤੇ ਨਾ ਹੀ ਇਤਨੀ ਸਮਝ ਹੈ। ਸ਼ੰਭੂਨਾਥ ਕਹਿਣ ਲੱਗਾ ਕਿ ਕਿਹੜਾ ਉਹਦੇ ਨਾਲ ਮੱਥਾ ਮਾਰੇ, ਸਵਾਲ ਸਾਡੇ ਨੇ, ਸਾਡੇ ਸਵਾਲਾਂ ਦੇ ਸਾਨੂੰ ਇਹ ਜਵਾਬ ਦੇ ਰਹੇ ਆ, ਸਾਨੂੰ ਇਹ ਨਹੀਂ ਜਵਾਬ ਆ ਰਹੇ। ਇਤਨੀ ਕਲਾ ਸਾਡੇ ਕੋਲ ਨਹੀਂ ਹੈ ਜਿਤਨੀ ਕਲਾ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਹੈ।
ਗੋਰਖ ਨੇ ਬੂਝੇ ਜੋ ਕੈਸੇ ਪੈਨ ਤਿਨ ਕਹੈ ਸੁਣੇ। ਮਨ ਉਪਦੇਸ਼ ਕੋ ਮਨ ਮੈਂ ਨਾ ਲਾਗਿਓ ਰੇ ਹੈ।
ਤਾਂ ਹੁਣ ਗੋਰਖਨਾਥ ਪੁੱਛਦਾ ਹੈ ਆਪਣੇ ਚੇਲੇ ਨੂੰ, ਪੁੱਤਰ ਜੀ ਸ਼ੰਭੂਨਾਥ ਸੁਣਾਓ, ਕੀ ਤੁਹਾਨੂੰ ਕਿਹਾ ਉਹਨਾਂ ਨੇ ਅਤੇ ਤੁਸੀਂ ਉਹਨਾਂ ਨੂੰ ਕੀ ਕਿਹਾ ਕਿ ਮੰਨਣਗੇ ਤੁਹਾਡਾ ਉਪਦੇਸ਼ ਜਾਂ ਤੁਹਾਡੇ ਤੁਹਾਡਾ ਨਹੀਂ ਚੇਲਾ ਬਣਨਗੇ? ਗੋਰਖਨਾਥ ਕਹਿੰਦਾ ਮੇਰਾ ਬਣਨਗੇ। ਕੋਈ ਸਿਫਤ ਦੱਸੀ ਹੋਣੀ ਜਾ ਕੇ ਸਾਡੀ ਸਿੱਧ ਮੰਡਲੀ ਦੀ, ਆਪਣੇ ਗੁਰੂ ਦੀ, ਤਾਂ ਦੱਸ ਖਾਂ ਕਿ ਉਹਨੂੰ ਕਿਉਂ ਮਨ ਮੈਂ ਲਿਆਇਓ ਹੈ, ਕਿ ਮਨ ਉਹਨਾਂ ਦਾ ਟਿਕਾਣੇ ਤੇ ਲਿਆਂਦਾ ਹੈ ਤੁਸੀਂ, ਸਾਨੂੰ ਦੱਸਣਾ ਕਰੋ।
ਨਾਥ ਸੁਣੋ ਔਰੀ ਪੌਰੀ ਬਾਤੇ ਹੈ ਬਕਿਤ ਸਿਉ। ਤਾਕੋ ਉਪਦੇਸ਼ ਨਾਹੀ ਮਾਨਤ ਮਾਨਿਓ ਹੈ।
ਤਾਂ ਅੱਗੇ ਸ਼ੰਭੂਨਾਥ ਕਹਿਣ ਲੱਗਾ ਕਿ ਐ ਗੋਰਖਨਾਥ ਜੀ, ਉਹਦੇ ਨਾਲ ਕਿਹੜੀ ਗੱਲਬਾਤ ਕਰੀਏ? ਉਹ ਜਿਹੜਾ ਹੈ ਔਰੇ ਦੀਆਂ ਔਰੀਆਂ ਗੱਲਾਂ ਮਾਰਦਾ, ਜਵਾਬ ਕੁਝ ਹੋਰ ਮੰਗਦੇ ਆ, ਲੈਣਾ ਚਾਹੁੰਦੇ ਆ ਅਤੇ ਸਾਨੂੰ ਜਵਾਬ ਕੁਝ ਹੋਰ ਦੇ ਰਹੇ ਆ। ਕਰਨਾ ਕੁਝ ਹੋਰ ਚਾਹੁੰਦੇ ਆ ਅਤੇ ਕਰੀ ਕੁਝ ਹੋਰ ਜਾ ਰਹੇ ਆ। ਕਿ ਐ ਗੋਰਖਨਾਥ ਜੀ, ਉਹਦਾ ਮੁਕਾਬਲਾ ਕਿਸ ਤਰੀਕੇ ਦੇ ਨਾਲ ਕੀਤਾ ਜਾਵੇ, ਸਾਨੂੰ ਇਹ ਸਮਝ ਤੋਂ ਬਾਹਰ ਹੈ, ਕਿਉਂਕਿ ਉਹ ਐਦਾਂ ਲੱਗਦਾ ਕਿ ਉਹ ਪਾਵਰਾ ਹੈ, ਗੱਲ ਕੁਝ ਕਹਿੰਦੇ ਆ ਅਤੇ ਕਹਿ ਕੁਝ ਹੋਰ ਰਹੇ ਆ। ਗੱਲ ਸਰੀਰ ਦੇ ਤਲ ਤੇ ਚੱਲਦੀ ਹੈ, ਮਨ ਦੇ ਤਲ ਤੇ ਲੈ ਜਾਂਦਾ, ਇਹ ਗੱਲ ਸੰਸਾਰ ਦੇ ਤਲ ਤੇ ਚੱਲਦੀ ਹੈ, ਨਿਰੰਕਾਰ ਤੇ ਗੱਲ ਲੈ ਜਾਂਦਾ। ਕਿ ਐਦਾਂ ਦਾ ਉਹ ਨਾਨਕ ਹੈ, ਐਦਾਂ ਲੱਗਦਾ ਤਾਂ ਬਾਬਰ ਹੈ, ਉਹਦੀ ਗੱਲ ਮੇਰੇ ਕੋਈ ਪੱਲੇ ਨਹੀਂ ਪਈ ਅਤੇ ਮੈਨੂੰ ਲੱਗਦਾ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਉਹਦੇ ਪੱਲੇ ਉਹਨੇ ਪਾਈਆਂ ਨਹੀਂ ਨੇ। ਕਿ ਉਹਦੇ ਨਾਲ ਐਦਾਂ ਦੀ ਕੋਈ ਗੱਲ ਕਰਨੀ ਜਾਂ ਉਹਨਾਂ ਉਪਦੇਸ਼ ਦੇਣਾ ਸਾਡੇ ਵੱਸ ਦੀ ਗੱਲ ਨਹੀਂ ਹੈ।
ਗੋਰਖ ਹਸਤ ਤਦ ਮੰਗਲ ਕੀ ਦਿਸ਼ਾ ਦੇਖ। ਸਭੇ ਕੋ ਸੁਨਾਏ ਮੁਖ ਬਚਨ ਹਲਾਏ।
ਹੁਣ ਗੋਰਖਨਾਥ ਜਿਹੜਾ ਚਿੜਿਆ ਸੀ ਪਹਿਲਾਂ ਮੰਗਲਨਾਥ ਤੇ, ਕਿਉਂਕਿ ਮੰਗਲਨਾਥ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਿਫਤ ਕੀਤੀ ਸੀ ਕਿ ਉਹਨਾਂ ਨੂੰ ਬਸ ਕਰਨਾ ਸਾਡੇ ਸਿੱਧਾਂ ਦੇ ਵਿੱਚ ਤਾਂ ਸੌ ਜਨਮ ਲੈ ਲੈਣ ਸਾਡੇ ਸਿੱਧ ਨਾਥ ਜੋਗੀ ਗੋਰਖ ਵਰਗੇ ਕੀ ਗੋਰਖ ਦੇ ਗੁਰੂ ਵਰਗੇ ਵੀ ਲੱਖਾਂ ਹੀ ਆ ਜਾਣ ਦੁਨੀਆ ਤੇ, ਫੇਰ ਵੀ ਉਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਹੁਣ ਗੋਰਖ ਨੂੰ ਇਸ ਗੱਲ ਤੋਂ ਚਿੜ ਹੈ, ਚੇਲਾ ਮੇਰਾ ਸਿਫਤ ਉਹਦੀ ਕਰੇ, ਗੁਰਵਿਦਿਆ ਨੂੰ ਜੋ ਵੀ ਦੇ ਰਹੇ ਆ ਉਹ ਮੈਂ ਦੇ ਰਿਹਾ, ਸਿਫਤਾਂ ਕਿਸੇ ਹੋਰ ਦੀਆਂ ਕਰਦਾ। ਤਾਂ ਹੀ ਗੋਰਖਨਾਥ ਨੇ ਕਿਹਾ ਸੀ, ਤੂੰ ਆਪਣੀ ਜ਼ਬਾਨ ਨੂੰ ਲਗਾਮ ਦੇ ਲੈ ਮੰਗਲਨਾਥ, ਨਹੀਂ ਮੈਂ ਤੈਨੂੰ ਭਸਮ ਕਰ ਦਾਂਗਾ। ਮੰਗਲਨਾਥ ਫਿਰ ਚੁੱਪ ਕਰ ਗਿਆ ਸੀ। ਤਾਂ ਹੁਣ ਇਹਨੂੰ ਹਾਸਾ ਆਇਆ ਗੋਰਖਨਾਥ ਨੂੰ। ਕਿਉਂ ਹਾਸਾ ਆਇਆ? ਹਾਸਾ ਇਸ ਗੱਲ ਦਾ ਆਇਆ ਕਿ ਨਾਨਕ ਨੂੰ ਬਾਵਰਾ ਕਹਿਣ ਵਾਲਾ ਕੱਲਾ ਸ਼ੰਭੂਨਾਥ ਹੈ। ਸ਼ੰਭੂਨਾਥ ਕਹਿੰਦਾ ਨਾਨਕ ਤਾਂ ਬਾਵਰਾ ਹੈ। ਬਾਵਰਾ ਕਹਿੰਦੇ ਪਾਗਲ ਨੂੰ, ਅੱਧਾ ਪਾਗਲ। ਉਹ ਤਾਂ ਬਾਵਰ ਹੈ ਨਾਨਕ, ਉਹਨੂੰ ਗੱਲ ਕੁਝ ਕਹਿੰਦੇ ਆ ਸਮਝਦਾ ਕੁਝ ਹੋਰ ਹੈ, ਕਹੀਦਾ ਕੁਝ ਹੋਰ, ਜਵਾਬ ਕੁਝ ਹੋਰ ਦਿੰਦਾ। ਇਹ ਸ਼ੰਭੂਨਾਥ ਕਹਿ ਰਹੇ ਹੈ ਕਿ ਉਹ ਤਾਂ ਬਾਵਰ ਹੈ, ਪਰ ਮੰਗਲਨਾਥ ਦੇ ਵੱਲ ਵੇਖ ਕੇ ਗੋਰਖਨਾਥ ਹੱਸਿਆ ਹੈ। ਹੱਸ ਕੇ ਪੁੱਛਦਾ ਹੈ ਗੋਰਖਨਾਥ ਕਿ ਇਹ ਜੋ ਕੁਝ ਗੱਲਾਂ ਕਹਿ ਰਹੇ ਹੋ ਇਹ ਸੱਚ ਨੇ ਸਾਰੀਆਂ? ਸ਼ੰਭੂਨਾਥ ਨੇ ਫੇਰ ਕਹਿਣਾ, ਹਾਂਜੀ ਗੁਰੂ ਜੀ ਗੋਰਖਨਾਥ ਜੀ, ਇਹ ਗੱਲਾਂ ਮੈਂ ਗੱਲਬਾਤ ਕਰਕੇ ਆਇਆ ਉਹਨਾਂ ਦੇ ਨਾਲ, ਉਹਨਾਂ ਨੂੰ ਵੇਖ ਕੇ ਆਇਆ, ਕੋਈ ਗੱਲ ਉਹਨਾਂ ਦੀ ਐਸੀ ਸਿੱਧੀ ਨਹੀਂ ਹੈ ਕਿ ਜਿਹੜੀ ਕਹਿ ਦਈਏ ਕਿ ਉਹਨਾਂ ਨੇ ਸਿੱਧਾ ਜਵਾਬ ਦਿੱਤਾ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਤੁਹਾਨੂੰ ਇਹ ਵਿੰਗ ਵਲੇਵੇਂ ਦੇ ਵਿੱਚ ਲੈ ਲੈਂਦੇ ਨੇ। ਕੀ ਮੁਕਾਬਲਾ ਕੀਤਾ ਜਾਵੇ? ਤਾਂ ਗੋਰਖਨਾਥ ਇਹ ਖੁਸ਼ ਹੁੰਦਾ ਤੇ ਜਦੋਂ ਨਾਨਕ ਨੂੰ ਬਾਵਰਾ ਕਹਿੰਦਾ ਕਿ ਨਾਨਕ ਤਾਂ ਬਾਵਰਾ ਹੈ।
ਸਵਈਆ। ਮੰਗਲਨਾਥ ਸੁਣੋ ਇਸ ਬੈਨ ਕੋ, ਗੋਰਖ ਕਹੈ ਕਰੋ ਸਾਚ ਅਲਾਹੀ।
ਮੰਗਲਨਾਥ ਕਹਿਣ ਲੱਗਾ ਕਿ ਗੋਰਖਨਾਥ ਜੀ, ਤੁਹਾਡਾ ਮੁਕਾਬਲਾ ਦੁਨੀਆ ਤੇ ਕੋਈ ਨਹੀਂ ਹੈ, ਇਹਦੇ ਵਿੱਚ ਰਤਾ ਭਰ ਵੀ ਸ਼ੱਕ ਨਹੀਂ ਹੈ, ਰਤਾ ਭਰ ਵੀ ਸ਼ੰਕਾ ਨਹੀਂ ਹੈ। ਪਰ ਇਸ ਗੱਲ ਨੂੰ ਵੀ ਮੰਨਣਾ ਪਵੇਗਾ ਕਿ ਜਿਹੜਾ ਸ਼ਖਸ ਇੱਥੇ ਆਇਆ ਨਾਨਕ ਦੇ ਰੂਪ ਦੇ ਵਿੱਚ, ਕਿ ਉਹ ਰੱਬ ਵਰਗਾ ਹੈ। ਜਦ ਅਸੀਂ ਤੁਹਾਨੂੰ ਮੰਨਦੇ ਹਾਂ ਕਿ ਤੁਸੀਂ ਕਲਾਵਾਨ ਹੋ, ਸਰਬ ਸ਼ਕਤੀਆਂ ਦੇ ਮਾਲਕ ਹੋ, ਕਿ ਤੁਹਾਡਾ ਕੋਈ ਮੁਕਾਬਲਾ ਨਹੀਂ, ਤਾਂ ਇਸ ਗੱਲ ਨੂੰ ਵੀ ਮੰਨਣਾ ਪਵੇਗਾ ਕਿ ਨਾਨਕ ਦਾ ਵੀ ਮੁਕਾਬਲਾ ਕੋਈ ਨਹੀਂ ਹੈ।
ਤਾਂ ਇਸ ਗੱਲ ਨੂੰ ਸੱਚ ਕਰਕੇ ਮੰਨੋ, ਇਹ ਝੂਠ ਨਾ ਜਾਣੋ।
ਭਗਤ ਹੋ ਤੁਮ ਔਰ ਵਿਧੀ, ਹਮਕੋ ਬਿਧ ਜਾਣੈ ਦੇਵ ਬਤਾਈ।
ਤਾਂ ਹੁਣ ਗੋਰਖਨਾਥ ਕਹਿਣ ਲੱਗਾ, ਸਦਕੇ ਮੰਗਲਨਾਥ ਤੇਰੇ, ਤੂੰ ਹੋਰ ਤਰੀਕੇ ਦੇ ਨਾਲ ਉਹਨੂੰ ਬਿਆਨ ਕਰੇ, ਸਾਡਾ ਸ਼ੰਭੂਨਾਥ ਹੋਰ ਤਰੀਕੇ ਦੇ ਨਾਲ ਬਿਆਨ ਕਰਦਾ। ਤੈਂ ਕਿਹੜੇ ਨਜ਼ਰੀਏ ਦੇ ਨਾਲ ਤੱਕਿਆ ਉਸ ਨੂੰ, ਜਿਹੜੇ ਸਾਡੇ ਦੂਜੇ ਉਹ ਨਜ਼ਰੀਏ ਤੱਕ ਪਹੁੰਚ ਨਾ ਸਕੇ? ਤੇਰਾ ਕਿਹੜਾ ਨਜ਼ਰੀਆ ਹੈ ਮੰਗਲਨਾਥ, ਜਿਹੜਾ ਤੂੰ ਉਹਨੂੰ ਜਾਂਦੇ ਉਹਦੇ ਕਦਮਾਂ ਤੇ ਲੰਮਾ ਪੈ ਗਿਆ? ਦੂਜਿਆਂ ਨੂੰ ਖੁਦ ਦਿਸਦਾ ਨਹੀਂ ਹੈ ਜਾਂ ਤੈਨੂੰ ਹੀ ਦਿਸਦਾ? ਮੰਗਲਨਾਥ ਨੂੰ ਕਹਿਣ ਲੱਗੇ, ਮੰਗਲਨਾਥ, ਜੋ ਕੁਝ ਤੁਸੀਂ ਕਰਦੇ ਹੋ, ਉਹਦੇ ਬਾਰੇ ਸੋਚ ਵਿਚਾਰ ਰੱਖਦੇ ਹੋ, ਇਹ ਤੁਹਾਡੀ ਹੀਣਤਾ ਹੈ, ਤੁਹਾਡੇ ਦੇ ਵਿੱਚ ਕਮੀ ਹੈ। ਜੇ ਸਾਡੇ ਦੇ ਵਿੱਚ ਏਕਤਾ ਹੋਵੇ, ਗੋਰਖਨਾਥ ਕਹਿੰਦਾ, ਪੂਰੀ ਦੁਨੀਆ ਨੂੰ ਜਿੱਤ ਲਈਏ। ਪਰ ਬਦਕਿਸਮਤੀ ਹੈ ਕਿ ਸਾਡੇ ਦੇ ਵਿੱਚ ਏਕਤਾ ਨਹੀਂ ਹੈ। ਸਾਰੇ ਇਕੱਤਰ ਹੋ ਕੇ ਗੱਲ ਕਰੀਏ ਕਿ ਸਾਡਾ ਟਿਕਾਣਾ ਹੈ ਸੁਮੇਰ ਪਰਬਤ। ਇੱਥੇ ਤੱਕ ਜੇ ਅਸੀਂ ਕਹਿੰਦੇ ਆ ਕਿਸੇ ਦੀ ਪਹੁੰਚ ਨਹੀਂ ਹੈ, ਤਾਂ ਇਹਨੂੰ ਸੱਤ ਕਰਕੇ ਮੰਨੀਏ ਵੀ ਇੱਥੇ ਤੱਕ ਉਹ ਆ ਕਿਵੇਂ ਗਿਆ ਸ਼ਖਸ, ਦੋ ਜਣੇ ਉਹਦੇ ਨਾਲ ਹੋਰ ਨੇ, ਉਹ ਆ ਕਿਵੇਂ ਗਏ ਇੱਥੇ? ਅੱਜ ਇਹ ਏਦਾਂ ਹੀ ਖੰਡੇ ਰਹੇ, ਤੁਸੀਂ ਉਹਨਾਂ ਦੀ ਸਿਫਤ ਕਰਦੇ ਰਹੋ, ਅਸੀਂ ਉਹਨਾਂ ਨੂੰ ਭਜਾਉਣ ਤੇ ਪੂਰਾ ਜ਼ੋਰ ਲਾਇਆ, ਫਿਰ ਤਾਂ ਜੋ ਮਰਜ਼ੀ ਹੋਵੇ। ਦੁਨੀਆ ਵਾਲੇ ਤਾਂ ਫਿਰ ਤਾਂ ਸਾਡੇ ਸਿਰ ਤੇ ਬਹਿਣਗੇ। ਜੇ ਦੁਨੀਆ ਨੇ ਸਾਨੂੰ ਸਿਰ ਤੇ ਚੁੱਕੇ ਹੈ ਤਾਂ ਉਹ ਦਿਨ ਦੂਰ ਨਹੀਂ ਨੇ ਮੰਗਲਨਾਥ, ਤੁਹਾਡੇ ਵਰਗਿਆਂ ਕਰਕੇ ਜਿਹੜਾ ਮੁਗਲੀ ਪਾ ਕੇ ਸਾਨੂੰ ਘਰ ਘਰ ਮੰਗਣਾ ਪਵੇਗਾ। ਮੰਗਦੇ ਤਾਂ ਹੁਣ ਵੀ ਆ, ਪਰ ਲੋਕ ਅਦਬ ਸਤਿਕਾਰ ਕਰਦੇ। ਇਹ ਤੋਂ ਬਾਅਦ ਕਿਸੇ ਨੇ ਸਤਿਕਾਰ ਨਹੀਂ ਕਰਨਾ। ਮੰਗਲਨਾਥ ਨੂੰ ਇਹ ਗੋਰਖਨਾਥ ਨੇ ਇਹ ਗੱਲਾਂ ਖਰੀਆਂ ਖਰੀਆਂ ਉਸ ਸਮੇਂ ਸੁਣਾਈਆਂ।
ਮੰਗਲ ਭਗਤ ਆਪਣੇ ਪੰਥ ਕੀ, ਹੀਨਤਾ ਕੈਸੇ ਕਹੀ ਨਾ ਜਾਈ।
ਹੁਣ ਮੰਗਲਨਾਥ ਕਹਿਣ ਲੱਗਾ ਕਿ ਗੁਰੂ ਜੀ, ਇਹ ਗੱਲ ਵੀ ਸੱਚ ਹੈ ਕਿ ਕਦੇ ਵੀ ਆਪਣੇ ਪੰਥ ਨੂੰ, ਆਪਣੇ ਗ੍ਰੰਥ ਨੂੰ, ਆਪਣੇ ਗੁਰੂ ਨੂੰ, ਆਪਣੇ ਧਰਮ ਨੂੰ ਭੰਡਣਾ ਨਹੀਂ ਚਾਹੀਦਾ, ਉਹਨੂੰ ਹੀਣਤਾ ਨਹੀਂ ਕਰਨੀ ਚਾਹੀਦੀ। ਪਰ ਦੂਜਾ ਪੱਖ ਹੈ ਸੱਚ ਦਾ, ਜਿਸ ਗ੍ਰੰਥ ਨੂੰ ਪੜ੍ਹ ਕੇ ਸੱਚ ਦੇ ਨਾਲ ਜੁੜੇ ਆ, ਸੱਚ ਵੀ ਬਿਆਨ ਕਰਨਾ ਪੈਣਾ, ਸੱਚ ਨੂੰ ਵੀ ਮੰਨਣਾ ਪੈਣਾ।
ਜਿਸ ਗ੍ਰੰਥ ਦੇ ਸਹਾਰੇ ਜਾਂ ਜਿਸ ਗੁਰੂ ਦੇ ਸਹਾਰੇ ਸਾਨੂੰ ਸੱਚ ਦੇ ਨਾਲ ਜੁੜੇ ਹੈ, ਤਾਂ ਜੇ ਆਪ ਸੱਚ ਤੋਂ ਟੁੱਟਾ ਹੋਇਆ ਹੈ ਤਾਂ ਫਿਰ ਅਸੀਂ ਵੀ ਉਦਾਂ ਦੇ ਹਾਂ। ਇਤਨੀ ਘਾਲ ਕਮਾਈ ਕਰਕੇ ਇੱਥੇ ਤੱਕ ਪਹੁੰਚੇ ਹਾਂ, ਜੇ ਮੈਂ ਵੀ ਕੂੜ ਬੋਲਾਂਗਾ, ਮੈਂ ਵੀ ਫਿਰ ਉਸ ਰਸਤੇ ਤੇ ਚੱਲੇ ਆ, ਤਾਂ ਕੋਈ ਫਰਕ ਨਹੀਂ ਹੈ, ਫਿਰ ਤਾਂ ਸਾਰੇ ਇੱਕੋ ਜਿਹੇ ਆ। ਅੱਜ ਤਾਂ ਉਹ ਇਕੱਲੇ ਦੋ ਜਣੇ ਨੇ, ਦੋ ਵੀ ਤਿੰਨ, ਤਿੰਨ ਨੇ, ਤਿੰਨਾਂ ਦੇ ਵਿੱਚੋਂ ਇੱਕ ਹੀ ਜਵਾਬ ਦੇ ਰਿਹਾ। ਅੱਜ ਤਾਂ ਇਕੱਲਾ ਉਹਨੂੰ ਮਨਾਉਣਾ, ਫਿਰ ਦੁਨੀਆ ਨੂੰ ਮਨਾਉਣਾ ਔਖਾ ਹੋ ਜਾਏਗਾ। ਉਹ ਮੰਨ ਗਏ ਆ, ਦੁਨੀਆ ਮੰਨ ਜੇਗੀ। ਗੋਰਖਨਾਥ ਜੀ, ਜੇ ਮਨਾਇਆ ਜਾਂਦਾ ਤੁਹਾਡੇ ਤੋਂ ਮਨਾ ਲਓ। ਸਾਡੇ ਦੇ ਵਿੱਚ ਕਮੀਆਂ ਬਹੁਤੀਆਂ ਹਨ।
ਸਾਚ ਕੋ ਕੂਰ ਕਹੈ ਜਗ ਜੇ ਨਰ, ਪੁੰਜ ਲਾਗਿਆ ਘਨ ਪੁੰਨ ਭਲਾਈ।
ਇਹ ਕਹਿਣ ਲੱਗੇ ਗੋਰਖਨਾਥ ਨੂੰ ਮੰਗਲਨਾਥ, ਕਹਿੰਦੇ ਇਹ ਗੱਲ ਸੱਚ ਹੈ। ਸਾਚ ਕੋ ਕੂਰ ਕਹੈ ਜਗ ਜੇ ਨਰ, ਪੁੰਜ ਲੱਗੈ ਅੰਗ ਪੁੰਨ ਭਲਾਈ। ਸੱਚ ਨੂੰ ਛੱਡ ਕੇ ਜਿਹੜਾ ਝੂਠ ਦਾ ਪੱਲਾ ਫੜਦਾ, ਤਾਂ ਉਹਦੇ ਚੰਗੇ ਕਰਮਾਂ ਨੂੰ, ਚੰਗੀ ਚੀਜ਼ ਨੂੰ ਜਾਣ ਲੱਗਿਆਂ ਦੇਰੀ ਨਹੀਂ ਲੱਗਦੀ। ਜਿਹੜਾ ਇਨਸਾਨ ਸੱਚ ਸਾਹਮਣੇ ਦਿਸ ਰਿਹਾ ਹੈ ਅਤੇ ਫਿਰ ਵੀ